ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਦੀ। ਕੱਲ jalandhar ਦੇ ਵਿੱਚ ਪਹੁੰਚੇ ਤੇ ਕਹਿੰਦੇ jalandhar ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ।
ਬਿਲਕੁਲ ਜੀ ਬਿਲਕੁਲ, ਜਿਵੇਂ ਵੇਲੇ ਵੱਡੇ ਬਾਦਲ ਸਾਹਿਬ ਸੰਗਤ ਦਰਸ਼ਨ ਲਾਉਂਦੇ ਹੁੰਦੇ ਸੀ, ਉਸ ਤਰੀਕੇ ਦੇ ਨਾਲ ਭਗਵੰਤ ਮਾਨ ਦੇ ਵੱਲੋਂ ਲੰਘੇ ਕੱਲ ਤੇ ਲੋਕਾਂ ਦੀਆਂ ਮੁਸ਼ਕਲਾਂ jalandhar ਦੇ ਵਿੱਚ ਆ ਕੇ ਸਰਕਾਰੀ ਕੋਠੀ ਦੇ ਵਿੱਚ ਸੁਣੀਆਂ ਗਈਆਂ। ਉਹਨਾਂ ਨੇ 2-2.5 ਘੰਟੇ ਮੁਸ਼ਕਲਾਂ ਸੁਣੀਆਂ ਤੇ ਫਿਰ ਉਹ ਚਲੇ ਗਏ ਆ। ਤੇ ਪਰ ਇਹ ਵੀ ਗੱਲ ਪਤਾ ਲੱਗੀ ਹੈ ਜੀ ਕਿ ਬਹੁਤ ਸਾਰੇ ਲੋਕਾਂ ਨੇ ਇਤਰਾਜ਼ ਜ਼ਾਹਰ ਕੀਤਾ। ਉਹ ਕਹਿੰਦੇ ਜੀ ਕਿ ਮੁੱਖ ਮੰਤਰੀ ਨੂੰ ਸਿਰਫ ਤੇ ਸਿਰਫ ਵਿਰਲੇ ਲੋਕ ਮਿਲ ਸਕਦੇ ਆ ਤੇ ਸਾਰੇ ਲੋਕਾਂ ਨੂੰ ਮਿਲਣ ਦੀ ਇਜਾਜ਼ਤ ਨਹੀਂ ਹੈਗੀ। ਕਈ ਲੋਕਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਆਪਣੀ ਫਰਿਆਦ ਲੈ ਕੇ ਆਏ ਸੀ ਕਿ ਅਸੀਂ ਆਹ ਮਸਲਾ ਹੱਲ ਕਰਵਾਉਣਾ, ਆਹ ਮਸਲਾ ਹੱਲ ਕਰਵਾਉਣਾ, ਪਰ ਸਾਨੂੰ ਮਿਲਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ। ਉਹ ਕਹਿੰਦੇ ਵੀ ਭਾਈ ਜਿਹਦਾ ਕਾਰਡ ਬਣਿਆ ਜਾਂ ਜਿਹੜੇ ਵੀ ਉਹਨਾਂ ਦੇ ਨਾਲ ਪਹਿਲਾਂ ਤੈਅ ਸੀ, ਸਿਰਫ ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਗਿਆ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ Punjab ਦੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਆ ਕਿ ਲੋਕਾਂ ਦੀਆਂ ਅਸੀਂ ਸਾਰੀਆਂ ਮੁਸ਼ਕਿਲਾਂ ਹੱਲ ਕਰਾਂਗੇ ਤੇ ਲੋਕਾਂ ਦੀਆਂ ਅਸੀਂ ਸਾਰੀਆਂ ਮੁਸ਼ਕਿਲਾਂ ਹੱਲ ਕਰ ਰਹੇ ਹਾਂ। ਉਹ ਕਹਿੰਦੇ ਜੀ ਕਿ ਅਸੀਂ ਇਕੱਲੇ ਇਕੱਲੇ ਮਸਲੇ ਦੇ ਹੱਲ ਪ੍ਰਤੀ ਵਚਨਬੱਧ ਹਾਂ, ਲੋਕਾਂ ਦੀਆਂ ਮੁਸ਼ਕਿਲਾਂ ਹੱਲ ਕਰਨ ਵਾਸਤੇ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਚਲੋ ਉਹਨਾਂ ਦਾ ਇਹ ਤਰਕ ਆ, ਕੁਝ ਲੋਕਾਂ ਦਾ ਇਹ ਤਰਕ ਆ ਵੀ ਭਾਈ ਮੁਸ਼ਕਿਲਾਂ ਹੱਲ ਕਰਨ ਦੀ ਥਾਂ ਦੇ ਉੱਤੇ ਇਕੱਲੇ ਨੇੜਲਿਆਂ ਨੂੰ ਮਿਲਿਆ ਗਿਆ। ਤੇ ਅਸਲ ਦੇ ਵਿੱਚ ਕਈਆਂ ਨੇ ਕੱਚੇ ਜਿਹੜੇ ਨੇ ਉਹ ਪੱਕੇ ਹੋਣ ਦੇ ਲਈ, ਕਿਸੇ ਦਾ ਕੋਈ ਜ਼ਮੀਨ ਦਾ ਮਸਲਾ, ਕਿਸੇ ਦਾ ਕੋਈ ਮਸਲਾ, ਸੋ ਇਸ ਤਰੀਕੇ ਨਾਲ ਆਏ ਬਹੁਤ ਸਾਰੇ ਲੋਕ ਸੀਗੇ, ਪਰ ਕੁਝ ਕੁ ਨੂੰ ਮੌਕਾ ਮਿਲਿਆ ਕਿਉਂਕਿ 2 ਤੋਂ ਲੈ ਕੇ 2.5 ਘੰਟੇ ਪ੍ਰੋਗਰਾਮ ਚੱਲਿਆ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕੱਲ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਜੀ, ਜਿਹਦੇ ਵਿੱਚ ਸੰਗਰੂਰ ਦੀ ਐਮਐਲਏ ਗੱਲ ਕਹਿ ਰਹੀ ਹੈ ਕਿ ਭਾਜਪਾ ਨੇ ਮੈਨੂੰ ਬੰਦ ਕਮਰਾ ਮੀਟਿੰਗ ਦੇ ਲਈ ਕਿਹਾ ਹੈ ਜੀ।
ਦੇਖੋ, ਇਹ ਨਾ ਆਪਣੇ ਆਪ ਦੇ ਵਿੱਚ ਬੜੀ ਹੈਰਾਨੀਜਨਕ ਜਿਹੀ ਗੱਲ ਆ ਵੀ ਕੀ ਇਵੇਂ ਹੋ ਸਕਦਾ ਹੈ। ਤੇ ਆਪਾਂ ਇਹ ਨਹੀਂ ਗੱਲ ਕਹਿੰਦੇ ਵੀ ਇਵੇਂ ਹੋਇਆ ਨਹੀਂ ਹੋਣਾ, ਪਰ ਇਹ ਆਪਣੇ ਆਪ ਵਿੱਚ ਹੈਰਾਨੀ ਵਾਲੀ ਗੱਲ ਜ਼ਰੂਰ ਆ ਵੀ ਕੀ ਇੱਕ ਸੂਬੇ ਦਾ ਮੁੱਖ ਮੰਤਰੀ ਕਿਸੇ ਐਮਐਲਏ ਨੂੰ ਫੋਨ ਕਰਕੇ ਸਿੱਧਾ ਇਹ ਗੱਲ ਕਹੂ ਕਿ ਤੁਸੀਂ ਸਾਡੀ ਪਾਰਟੀ 'ਚ ਆ ਜਾਓ, ਬੰਦ ਕਮਰਾ ਆਪਾਂ ਮੀਟਿੰਗ ਕਰ ਲੈਂਦੇ ਹਾਂ ਤੇ ਮੀਟਿੰਗ ਕਰਕੇ ਤੇ ਫਿਰ ਆਪਾਂ ਸਿੱਟੇ ਦੇ ਉੱਤੇ ਪਹੁੰਚ ਲੈਂਦੇ ਹਾਂ ਤੇ ਤੁਸੀਂ ਸੰਗਰੂਰ ਤੋਂ ਚੋਣ ਲੜ ਲਿਓ BJP ਦੇ ਵੱਲੋਂ, ਤੇ ਜੇਕਰ ਤੁਹਾਡੀ ਕੋਈ ਹੋਰ ਡਿਮਾਂਡ ਆ ਤੇ ਫਿਰ ਆਪਾਂ ਉਹ ਵੀ ਪੂਰੀ ਕਰ ਦਿਆਂਗੇ। ਅਸਲ ਦੇ ਵਿੱਚ ਨਰਿੰਦਰ ਕੌਰ ਭਰਾ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਐਮਐਲਏ ਆ, ਉਹਨਾਂ ਨੇ ਇਹ ਦਾਅਵਾ ਕੀਤਾ ਕਿ ਮੈਨੂੰ ਆਇਆ ਜੀ ਨਾਇਬ ਸਿੰਘ ਸੈਣੀ ਦਾ ਫੋਨ, ਹਰਿਆਣੇ ਦੇ ਮੁੱਖ ਮੰਤਰੀ ਦਾ ਫੋਨ, ਜਾਂ ਕਹਿ ਦਈਏ ਵੀ ਉਹਨਾਂ ਨੇ ਕਿਹਾ ਜੀ ਕਿ ਮੇਰੇ ਤੱਕ ਉਹਨਾਂ ਨੇ ਪਹੁੰਚ ਕੀਤੀ, ਇਹ ਗੱਲ ਕਹਿ ਦਈਏ ਆਪਾਂ। ਉਹ ਕਹਿੰਦੇ ਜੀ ਕਿ ਮੈਨੂੰ ਇਹ ਗੱਲ ਕਹੀ ਗਈ ਵੀ ਭਾਈ ਤੁਸੀਂ ਸਾਡੀ ਪਾਰਟੀ 'ਚ ਆ ਜਾਓ, ਆਮ ਆਦਮੀ ਪਾਰਟੀ ਛੱਡ ਦਿਓ, ਜਿਹੜੀ ਤੁਹਾਡੀ ਕੋਈ ਡਿਮਾਂਡ ਆਪਾਂ ਉਹ ਵੀ ਪੂਰੀ ਕਰ ਦਿੰਦੇ ਹਾਂ, ਤੁਹਾਨੂੰ ਟਿਕਟ ਵੀ ਦੇਵਾਂਗੇ, ਪਾਰਟੀ ਦੀ ਮਜ਼ਬੂਤੀ ਲਈ ਆ ਜਾਓ ਕੰਮ ਕਰੀਏ ਤੇ ਬੰਦ ਕਮਰਾ ਆਪਾਂ ਮੀਟਿੰਗ ਕਰ ਲੈਂਦੇ ਹਾਂ।
ਪਰ ਉਹਨਾਂ ਨੇ ਇਹ ਗੱਲ ਕਹੀ ਆ ਮੀਡੀਆ ਦੇ ਮੂਹਰੇ ਵੀ ਮੈਂ ਇੱਦਾਂ ਪਾਰਟੀ ਛੱਡਣ ਵਾਲੀ ਨਹੀਂ ਆ ਤੇ ਅਸੀਂ ਆਮ ਆਦਮੀ ਪਾਰਟੀ ਕਰਕੇ ਆ, ਆਮ ਆਦਮੀ ਪਾਰਟੀ ਲਈ ਬਹੁਤ ਮਿਹਨਤ ਕੀਤੀ ਅਸੀਂ, ਇਸ ਮੁਕਾਮ ਤੱਕ ਅਸੀਂ ਪਹੁੰਚੇ ਆ ਤੇ ਲੋਕਾਂ ਦੀ ਅਸੀਂ ਸੇਵਾ ਕਰਦੇ ਆ। ਤੇ ਉਧਰ ਹੋਰ ਵੀ ਗੱਲ ਕਹੀ ਹੈ ਵੀ ਭਾਈ ਇਹ ਆਪਰੇਸ਼ਨ ਲੋਟਸ ਜਿਹੜਾ ਪਹਿਲਾਂ ਚਲਾਇਆ ਸੀਗਾ ਤੇ ਉਹ ਕਹਿੰਦੇ ਜੀ ਹੁਣ ਅੱਗੇ ਵਧਾ ਰਹੇ ਇਹ। ਪਹਿਲਾਂ ਵੀ ਆਮ ਆਦਮੀ ਪਾਰਟੀ ਦੇ MLA ਖਰੀਦਣੇ ਚਾਹੇ ਸੀ ਤੇ ਹੁਣ ਇੱਕ ਵਾਰ ਉਸੇ ਤਰਜ਼ ਦੇ ਉੱਤੇ ਫਿਰ ਉਹੀ ਕੁਝ ਕਰ ਰਹੇ ਆ। ਅਗਲੀ ਗੱਲ ਇਹ ਆ ਵੀ ਉਹਨਾਂ ਨੇ ਕਿਹਾ ਜੀ ਕਿ ਅਸੀਂ ਇਸ ਮਸਲੇ ਦੇ ਉੱਤੇ ਵੱਧ ਤੋਂ ਵੱਧ ਤੇ ਲੋਕਾਂ ਦੇ ਵਿੱਚ ਜਾਵਾਂਗੇ। ਲੰਘੇ ਕੱਲ੍ਹ ਜਦੋਂ ਪੱਤਰਕਾਰਾਂ ਨੇ ਤੇ ਨਾਇਬ ਸਿੰਘ ਸੈਣੀ ਨੂੰ ਪੁੱਛਿਆ ਵੀ ਕੀ ਤੁਸੀਂ ਇਸ ਤਰੀਕੇ ਦੀ ਗੱਲ ਕਹੀ ਆ, ਉਹ ਕਹਿੰਦੇ ਜੀ ਮੈਨੂੰ ਤਾਂ ਇਹ ਨਹੀਂ ਪਤਾ ਵੀ ਭਾਈ ਇਹ ਵਿਧਾਇਕ ਆ ਕੌਣ, ਇਹ ਹੈ ਕਿਹੜੇ ਖੇਤਰ ਤੋਂ ਆ, ਮੇਰਾ ਤਾਂ ਨਾਂ ਪਤਾ ਨਹੀਂ ਕਿਉਂ ਲਾਈ ਜਾਂਦੀ ਆ, ਵੀ ਨਾ ਮੈਂ ਉਹਨੂੰ ਜਾਣਦਾ ਤੇ ਨਾ ਮੈਂ ਉਹਨੂੰ ਪੁੱਛਿਆ ਤੇ ਨਾ ਮੈਂ ਉਹਨਾਂ ਪੁੱਛ ਗਿੱਛ ਮੈਂ ਕਰਨੀ ਆ ਤੇ ਨਾ ਸਾਨੂੰ ਇਹਨਾਂ ਕੰਮਾਂ ਦੀ ਜ਼ਰੂਰਤ ਆ। ਉਹ ਕਹਿੰਦੇ ਜੀ ਕਿ ਅਸੀਂ ਆਪਦਾ ਕੰਮ ਕਰ ਰਹੇ ਹਾਂ Punjab ਦੇ ਵਿੱਚ ਤੇ BJP ਆਪਦੇ ਕੰਮ ਦੇ ਸਿਰ ਦੇ ਉੱਤੇ ਆਪਣੇ ਵਿਜ਼ਨ ਦੇ ਸਿਰ ਤੇ Punjab ਦੇ ਵਿੱਚ ਜਿੱਤ ਜੂਗੀ ਤੇ ਇਹਨਾਂ ਦੇ ਵੱਲੋਂ ਤਾਂ ਪਤਾ ਨਹੀਂ ਕਿਹੜੀ ਗੱਲੋਂ ਆਹ ਗੱਲਾਂ ਕਹੀਆਂ ਜਾ ਰਹੀਆਂ।
ਜੀ, ਮਤਲਬ ਟਹਿਣਾ ਸਾਹਿਬ ਕਿ 2027 ਤੋਂ ਪਹਿਲਾਂ ਆਹੀ ਕੰਮ ਜਿਹੜਾ ਉਹ ਸ਼ੁਰੂ ਹੋ ਗਿਆ। ਪਤਾ ਨਹੀਂ ਲਾਏ ਗਏ ਦੋਸ਼ ਸਹੀ ਨਹੀਂ ਜਾਂ ਨਹੀਂ ਸਹੀ, ਪਰ ਇਹ ਜਿਹੜਾ ਕੰਮ ਕਹਿ ਲਓ ਵੀ ਇੱਧਰ ਆ ਜਾਓ ਤੇ ਇਹ ਪਾਰਟੀ ਛੱਡ ਦਿਓ ਤੇ ਉਸ ਪਾਰਟੀ 'ਚ ਚੱਲ ਜਾਓ ਤੇ ਕੋਈ ਝੂਠੇ ਦੋਸ਼ ਕੋਈ ਸੱਚੇ ਦੋਸ਼, ਇਹ ਵਾਲਾ ਸਿਲਸਿਲਾ ਸ਼ੁਰੂ ਹੋ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਸਿਲਸਿਲਾ ਸ਼ੁਰੂ ਹੋ ਗਿਆ। ਇਹ ਤਾਂ ਸਿਲਸਿਲਾ ਚੱਲੀ ਜਾਣਾ ਨਾ ਜੀ, ਇਹ ਤਾਂ ਹੁਣ ਇਸ ਸਾਲ ਦੇ ਵਿੱਚ ਆਹ ਕੁਝ ਹੀ ਹੋਣਾ, ਇੱਥੇ ਕੰਮ ਦੀ ਗੱਲ ਤਾਂ ਹੋਣੀ ਨਹੀਂ, ਇੱਥੇ ਆਹ ਕੁਝ ਹੋਈ ਜਾਣਾ। ਉਹਨੇ ਉਹਦੇ ਤੇ ਦੋਸ਼ ਲਾਤੇ, ਉਹਨੇ ਉਹਦੇ ਤੇ ਦੋਸ਼ ਲਾਤੇ, ਉਹਨੇ ਕਹਿਤਾ ਜੀ ਉਹ ਮਾੜਾ, ਉਹਨੇ ਕਹਿਤਾ ਉਹ ਮਾੜੀ, ਉਹਨੇ ਕਹਿਤਾ ਜੀ ਠੱਗ, ਉਹਨੇ ਕਹਿਤਾ ਇਹ ਠੱਗ, ਬਸ ਆਹ ਡਰਾਮਾ ਚੱਲੀ ਜਾਣਾ। ਇਹ ਤਾਂ ਹਾਲੇ ਸ਼ੁਰੂਆਤ ਆ, ਜਿਵੇਂ ਜਿਵੇਂ ਮਹੀਨੇ ਗੁਜ਼ਰਨਗੇ ਉਵੇਂ ਉਵੇਂ ਦੇਖੋ ਬਣਦਾ ਕੀ ਆ। ਤੁਸੀਂ ਪਿਛਲੇ ਇੱਕ ਮਹੀਨੇ ਦੀ ਵਾਰਤਾਲਾਪ ਹੀ ਦੇਖ ਲਓ, ਵੱਖ-ਵੱਖ ਨੇਤਾਵਾਂ ਦੇ ਬਾਰੇ ਜਿਹੜੀ ਹੋਈ ਆ, ਉਹਨਾਂ ਨੇ ਇੱਕ ਦੂਜੇ ਦੇ ਬਾਰੇ ਕਿਹੜੇ ਕਿਹੜੇ ਸ਼ਬਦਾਂ ਦੀ ਵਰਤੋਂ ਕਰ ਲਈ ਆ। ਇਹ ਤਾਂ ਪਹਿਲੇ ਮਹੀਨੇ ਚੌਂਟੇ ਚੱਕਣ ਲੱਗ ਪਏ ਸੀਗੇ ਤੇ ਐਤਕੀ ਬੜਾ ਕੁਝ ਹੋਣਾ ਬਾਕੀ ਆ, ਬੜਾ ਕੁਝ ਕਰਨਗੇ ਇਹ, ਹੈਰਾਨ ਕਰ ਦੇਣਗੇ ਇੱਕ ਦੂਜੇ ਦੇ ਉੱਤੇ ਦੋਸ਼ ਲਾਉਂਦੇ ਲਾਉਂਦੇ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਰਣਇੰਦਰ ਸਿੰਘ ਹੋਰਾਂ ਨੇ ਕਹਿੰਦੇ ਕਿ ਈਡੀ ਦੇ ਕੋਲ ਪੇਸ਼ ਹੋਣਾ ਸੀ ਪਰ ਉਹ ਪੇਸ਼ ਨਹੀਂ ਹੋਏ।
ਹਾਂ ਬਿਲਕੁਲ ਜੀ, ਇਹ ਨਾ ਮਾਮਲਾ ਬੜਾ ਪੁਰਾਣਾ ਹੈਗਾ ਵੀ ਰਣਇੰਦਰ ਸਿੰਘ ਹੋਰਾਂ ਵਾਲਾ ਤੇ ਕੈਪਟਨ ਅਮਰਿੰਦਰ ਸਿੰਘ ਵਾਲਾ, ਇਹ ਕੋਈ ਨਵੇਂ ਸੰਮਣ ਨਹੀਂ ਆਏ, ਈਡੀ ਦੇ ਸੰਮਣ ਬਹੁਤ ਪੁਰਾਣੇ ਆ, ਇਹ ਪੁਰਾਣੇ ਕੇਸ ਚੱਲ ਰਿਹਾ। ਤੇ ਲੰਘੇ ਕੱਲ੍ਹ ਯਾਨੀ ਕਿ 12 ਤਰੀਕ ਨੂੰ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਦੇ ਪੁੱਤਰ ਰਣਇੰਦਰ ਸਿੰਘ ਨੂੰ ਈਡੀ ਨੇ ਪੇਸ਼ ਹੋਣ ਵਾਸਤੇ ਕਿਹਾ ਸੀਗਾ, ਪਰ ਕੈਪਟਨ ਅਮਰਿੰਦਰ ਸਿੰਘ ਦੇ ਤਾਂ ਗੋਡੇ ਬਦਲੇ ਫੋਰਟਿਸ ਦੇ ਵਿੱਚ, ਤੇ ਰਣਇੰਦਰ ਸਿੰਘ ਦੇ ਬਾਰੇ ਖਬਰਾਂ ਇਹ ਆਈ ਗਈਆਂ ਕਿ 12 ਕੁ ਵਜੇ ਦੇ ਕਰੀਬ ਕਰੀਬ ਉਹਨਾਂ ਨੇ ਇੱਥੇ ਪਹੁੰਚ ਜਾਣਾ, ਯਾਨੀ ਕਿ ਈਡੀ ਦੇ ਦਫ਼ਤਰ ਦੇ ਵਿੱਚ jalandhar ਪਹੁੰਚ ਜਾਣਾ, ਪਰ ਉਹ ਵੀ ਨਹੀਂ ਪਹੁੰਚੇ।
ਹੋ ਸਕਦਾ ਭਾਈ ਉਹ ਕੱਲ੍ਹ ਨੂੰ ਇਹ ਗੱਲ ਕਹਿਣ ਕਿ ਮੈਂ ਆਪਣੇ ਬਾਪੂ ਦੀ ਦੇਖਭਾਲ ਕਰਨੀ ਸੀ ਤੇ ਬਾਪੂ ਦੇ ਗੋਡੇ ਬਦਲੇ ਆ, ਇਸ ਕਰਕੇ ਅਸੀਂ ਨਹੀਂ ਆ ਸਕੇ। ਸੋ ਹੁਣ ਪਤਾ ਲੱਗਾ ਜੀ ਕਿ ਇਸ ਮਾਮਲੇ ਦੇ ਵਿੱਚ ਬਈ ਸ਼ਾਇਦ ਅਗਲੀ ਤਰੀਕ ਤੈਅ ਕੀਤੀ ਜਾਊਗੀ, ਈਡੀ ਦੇ ਵੱਲੋਂ ਸ਼ਾਇਦ ਕੋਈ ਅਗਲੀ ਤਰੀਕ ਦੀ ਗੱਲ ਕੀਤੀ ਜਾਵੇ। ਪਰ ਇਹ ਹੈ ਜੀ ਕਿ ਮਾਮਲਾ ਕਾਫੀ ਪੁਰਾਣਾ ਤੇ ਇਸ ਮਾਮਲੇ ਦੇ ਵਿੱਚ ਕਾਂਗਰਸ ਨੇ ਵੀ ਐਂਟਰੀ ਕੀਤੀ ਆ। ਲੰਘੇ ਕੱਲ੍ਹ ਤਾਂ ਭੁਪੇਸ਼ ਬਘੇਲ ਹੋਰਾਂ ਨੇ ਇਹ ਵੀ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਜੇਕਰ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਵਿੱਚ ਆਉਣ ਦੇ ਚਾਹਵਾਨ ਹੈਗੇ ਆ ਤਾਂ ਕਾਂਗਰਸ ਹਾਈਕਮਾਨ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਆ। ਉਹ ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਈਡੀ ਦੇ ਵੱਲੋਂ ਸਮਨ ਭੇਜੇ ਜਾ ਰਹੇ ਆ ਤੇ ਇਉਂ ਲੱਗਦਾ ਵੀ ਭਾਈ ਕੈਪਟਨ ਅਮਰਿੰਦਰ ਸਿੰਘ ਦਾ ਸਨਮਾਨ ਹੈ ਨਹੀਂਗਾ। ਇਹ ਗੱਲਾਂ ਨਾ ਤਾਂ ਕਰਕੇ ਵੀ ਉੱਠੀਆਂ ਵੀ ਭਾਈ ਪਿਛਲੇ ਕਈ ਦਿਨਾਂ ਦੇ ਵਿੱਚ 2-3 ਵਾਰੀ ਕਹਿ ਚੁੱਕੇ ਕੈਪਟਨ ਅਮਰਿੰਦਰ ਸਿੰਘ ਇੰਟਰਵਿਊ ਦੇ ਵਿੱਚ ਕਿ ਜਦੋਂ ਮੈਂ ਕਾਂਗਰਸ ਹਾਈਕਮਾਨ ਨੂੰ ਮਿਲਣਾ ਹੁੰਦਾ ਸੀ ਉਦੋਂ ਤਾਂ ਮੈਂ ਸਵੇਰੇ ਫੈਸਲਾ ਕੀਤਾ, ਸ਼ਾਮ ਨੂੰ ਮਿਲ ਲੈਂਦਾ ਸੀ। BJP ਦੇ ਵਿੱਚ ਉਹ ਸਿਸਟਮ ਨਹੀਂ ਆ। ਜੇ ਕਾਂਗਰਸ ਦੇ ਵਿੱਚ ਕੁਝ ਬੰਦੇ ਮੇਰੇ ਨਾਲ ਗਲਤ ਨਾ ਕਰਦੇ ਤਾਂ ਮੈਂ BJP 'ਚ ਜਾਣਾ ਨਹੀਂ ਸੀ, ਮੈਂ ਕਾਂਗਰਸ ਛੱਡਣੀ ਨਹੀਂ ਸੀ ਤੇ ਮੈਂ ਮਿਸ ਹੁਣ ਵੀ ਕਾਂਗਰਸ ਨੂੰ ਕਰਦਾ। ਤੇ ਉਸ ਤੋਂ ਬਾਅਦ ਅੰਦਾਜ਼ੇ ਲੱਗਣ ਲੱਗ ਪਏ ਵੀ ਇਹ ਕਾਂਗਰਸ ਦੇ ਵੱਲ ਜਾਣਾ ਔਲਦੇ ਆ। ਤੇ ਹੁਣ ਜਦੋਂ ਸਮਨਾਂ ਦੀ ਗੱਲ ਆਈ ਈਡੀ ਦੀ, ਤੇ ਫਿਰ ਸਿਆਸੀ ਤੌਰ ਦੇ ਉੱਤੇ ਚਰਚਾ ਚੱਲ ਪਈ ਵੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਵਿੱਚ ਮੁੜ ਕੇ ਜਾਣਾ ਚਾਹੁੰਦੇ ਆ ਤੇ BJP ਚਾਹੁੰਦੀ ਹੈ ਜੀ ਕਿ ਇਹ ਨਾ ਜਾਣ। ਇਸ ਕਰਕੇ ਸਮਨਾਂ ਦੀ ਗੱਲ ਕੀਤੀ ਗਈ ਆ ਵੀ ਭਾਈ ਤੁਸੀਂ ਸੋਚ ਲਓ ਜੇ ਉਧਰ ਗਏ ਤਾਂ ਫਿਰ ਆਹ ਕੁਝ ਵੀ ਹੈਗਾ। ਪਰ ਕੱਲ੍ਹ ਜੈਇੰਦਰ ਕੌਰ ਨੇ ਇਹ ਗੱਲ ਕਹੀ ਹੈ ਜਿਹੜੀ ਕਿ ਧੀ ਰਾਣੀ ਹੈ ਕੈਪਟਨ ਅਮਰਿੰਦਰ ਸਿੰਘ ਦੀ, ਉਹ ਕਹਿੰਦੇ ਜੀ ਕਿ ਮੇਰੇ ਬਾਪੂ ਦੇ ਬਾਰੇ ਐਵੇਂ ਗੱਲਾਂ ਬਣਾਈਆਂ ਜਾ ਰਹੀਆਂ, ਇਹ ਬਿਲਕੁਲ ਨਹੀਂ ਜਾ ਰਹੇ, ਕਿਤੇ ਨਹੀਂ ਜਾ ਰਹੇ, ਇਹ BJP ਦੇ ਵਿੱਚ ਹੀ ਰਹਿਣਗੇ। ਇਹ ਬਹੁਤ ਪੁਰਾਣੇ ਸਮਨਾਂ ਦੀ ਗੱਲ ਆ, ਇਹ ਕੋਈ ਨਵਾਂ ਕੇਸ ਨਹੀਂ ਆ, BJP ਦੀ ਸਰਕਾਰ ਬਣੂਗੀ, ਉਹਨਾਂ ਨੇ ਇਹ ਦਾਅਵਾ ਕੀਤਾ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਇੱਕ ਹੋਰ ਨਵੀਂ ਮੁਹਿੰਮ ਸ਼ੁਰੂ ਹੋਣ ਲੱਗੀ, Punjab ਬਚਾਓ ਸੁਖਬੀਰ ਬਾਦਲ ਲਿਆਓ, ਇਹ 17 ਤਰੀਕ ਤੋਂ ਸ਼ੁਰੂ ਹੋਣ ਲੱਗੀ ਇਹ ਮੁਹਿੰਮ।
ਦੇਖੋ ਇੱਕ ਨਾ ਗੱਲ, ਸੁਖਬੀਰ ਬਾਦਲ ਲਿਆਓ Punjab ਬਚਾਓ, ਇਹਦੇ ਵਿੱਚ ਕਿੰਨੇ ਕੁ ਲੋਕ ਆਉਂਦੇ ਆ ਕੀ ਨਹੀਂ ਹੁੰਦਾ ਇਹ ਤਾਂ ਚਲੋ ਸਮਾਂ ਦੱਸੂਗਾ। ਪਰ ਤੁਸੀਂ ਇੱਕ ਗੱਲ ਦੇਖੋ ਵੀ ਇਹਦੇ ਮੁਕਾਬਲੇ, ਅਕਾਲੀਆਂ ਦੇ ਮੁਕਾਬਲੇ ਕਾਂਗਰਸ ਕਿੱਥੇ ਜੇ ਖੜੀ ਆ? ਤੁਹਾਨੂੰ ਕਾਂਗਰਸ ਲੱਗਦਾ ਵੀ ਕਿਤੇ ਵੀ ਭਾਈ ਇਹ ਵੀ ਰੜਕ ਰਹੀ ਆ? ਕਾਂਗਰਸੀ ਤਾਂ ਕੁਛ ਕੁ ਨਹੀਂ ਰਹੇ ਤੇ ਸੁਖਬੀਰ ਬਾਦਲ ਘੱਟ ਹੰਭਲਾ ਵੱਜੇ ਜਾਂ ਵੱਧ ਹੰਭਲਾ ਵੱਜੇ, ਉਹ ਮਿਹਨਤ ਤਾਂ ਕਰ ਰਿਹਾ ਨਾ, ਉਹ ਹਰ ਰੋਜ਼ ਕੁਝ ਨਾ ਕੁਝ ਕਰ ਰਿਹਾ, ਉਹ ਲੋਕਾਂ 'ਚ ਜਾ ਰਿਹਾ, ਲੋਕਾਂ 'ਚ ਵਿਚਰ ਰਿਹਾ, ਕਦੇ ਨਸ਼ਾ ਛਡਾਉਣ ਵਾਲੀ ਜੰਗ ਦੇ ਵਿੱਚ ਜਾ ਰਿਹਾ, ਕਦੇ ਕਿਤੇ ਜਾ ਰਿਹਾ, ਕਦੇ ਕਿਤੇ ਜਾ ਰਿਹਾ। ਮਤਲਬ ਇਹ ਹੈ ਜੀ ਕਿ ਉਹ ਬੰਦਾ ਇਸ ਵੇਲੇ ਵਿਰੋਧੀ ਧਿਰ ਦੇ ਤੌਰ ਤੇ ਵਿਚਰ ਰਿਹਾ ਤੇ ਕਾਂਗਰਸ ਪਤਾ ਨਹੀਂ ਕਿਹੜੇ ਵੇਲੇ ਨੂੰ ਉਡੀਕ ਰਹੀ ਹੈ, ਕਾਂਗਰਸ ਦਾ ਕੋਈ ਨਾਂ ਤਾਂ ਹੈ ਨਹੀਂ ਹਾਲ ਦੀ ਘੜੀ। ਹੁਣ ਗੱਲ ਇਹ ਜੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪਾਰਟੀ ਦੇ ਵੱਲੋਂ ਫੈਸਲਾ ਕੀਤਾ ਗਿਆ ਕਿ 17 ਫਰਵਰੀ ਤੋਂ ਕਾਦੀਆਂ ਤੋਂ ਸ਼ੁਰੂਆਤ ਕਰਾਂਗੇ ਪਹਿਲੇ ਪੜਾਅ ਦੀ, ਤੇ ਸੁਖਬੀਰ ਬਾਦਲ ਲਿਆਓ ਤੇ Punjab ਬਚਾਓ, ਇਹ ਯਾਤਰਾ ਸ਼ੁਰੂ ਕਰਨ ਲੱਗੇ ਆ। ਪੂਰੇ Punjab ਦੇ ਵਿੱਚ 40 ਰੈਲੀਆਂ ਕੀਤੀਆਂ ਜਾਣਗੀਆਂ।
ਤੇ ਇਹ ਗੱਲ ਕਹੀ ਗਈ ਹੈ ਜੀ ਅਪ੍ਰੈਲ ਦੇ ਵਿੱਚ ਵਿਸਾਖੀ ਤੋਂ ਪਹਿਲਾਂ ਪਹਿਲਾਂ ਉਹ ਕਹਿੰਦੇ ਜੀ ਅਸੀਂ 40 ਦੇ ਕਰੀਬ ਰੈਲੀਆਂ ਕਰਨੀਆਂ, ਲੋਕਾਂ ਦੇ ਵਿੱਚ ਜਾਵਾਂਗੇ, ਸਰਕਾਰ ਨੂੰ ਨੰਗੇ ਕਰਾਂਗੇ, ਅਕਾਲੀ ਦਲ ਦਾ ਵਿਜ਼ਨ ਪੇਸ਼ ਕਰਾਂਗੇ ਤੇ ਲੋਕਾਂ ਨੂੰ ਨਾਲ ਜੋੜਾਂਗੇ। ਇਸ ਤਰੀਕੇ ਦੇ ਨਾਲ ਕੱਲ੍ਹ ਡਾਕਟਰ ਦਲਜੀਤ ਸਿੰਘ ਚੀਮਾ ਨੇ ਜਾਣਕਾਰੀ ਦਿੱਤੀ ਆ। ਸੋ ਕਹਿਣ ਦਾ ਭਾਵ ਇਹ ਹੈ ਜੀ ਕਿ ਸੁਖਬੀਰ ਬਾਦਲ ਹੋਰੀ ਬੇਹੱਦ ਸਰਗਰਮ ਆ ਤੇ ਇਸ ਵੇਲੇ ਤਾਂ ਇਉਂ ਲੱਗਦਾ ਵੀ ਜਾਂ ਤਾਂ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਹੋਣ ਕਰਕੇ ਖਬਰਾਂ 'ਚ ਆ, ਜਾਂ ਸੁਖਬੀਰ ਸਿੰਘ ਬਾਦਲ ਆਪਦੀਆਂ ਐਕਟੀਵਿਟੀ ਕਰਕੇ ਖਬਰਾਂ ਦੇ ਵਿੱਚ ਆ। ਵਿਚਾਲੇ ਹੋਰ ਕੋਈ ਨਜ਼ਰ ਨਹੀਂ ਆ ਰਿਹਾ। ਜਦੋਂ ਕਾਂਗਰਸ ਦੀ ਖਬਰ ਆਉਂਦੀ ਉਹ ਖਿਲਾਰੇ ਵਾਲੀ ਆਉਂਦੀ ਆ ਵੀ ਫੇਰ ਲੜ ਪਏ, ਉਹਨੇ ਉਹਨੂੰ ਐ ਕਹਿਤਾ, ਉਹਨੇ ਉਹਨੂੰ ਐ ਕਹਿਤਾ, ਬਸ ਆਹ ਕੁਛ ਚੱਲੀ ਜਾਂਦਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਲੁਧਿਆਣੇ ਦੇ ਵਿੱਚ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨੀ DGP ਸਾਹਿਬ ਨੇ ਵੀ ਇਹ ਗੱਲ ਕਹੀ ਸੀ ਕਿ ਅਸੀਂ ਬਹੁਤ ਸਾਰੇ ਜਿਹੜੇ ਅਸਲਾ ਲਾਇਸੈਂਸ ਆ ਉਹ ਰੱਦ ਕੀਤੇ ਨੇ, ਤੇ ਲੁਧਿਆਣੇ 'ਚ ਕਹਿੰਦੇ ਕਿ ਤਕਰੀਬਨ ਤਕਰੀਬਨ 200 ਅਸਲਾ ਲਾਇਸੈਂਸ ਰੱਦ ਕੀਤੇ ਗਏ ਨੇ।
ਬਿਲਕੁਲ ਜੀ ਬਿਲਕੁਲ, ਜਿਹੜੇ ਅਸਲਾ ਲਾਇਸੈਂਸ ਆ 200 ਰੱਦ ਕੀਤੇ, ਕੱਲਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕੀਤੇ ਗਏ ਆ। ਇਹ ਉਹ ਅਸਲਾ ਲਾਇਸੈਂਸ ਆ ਜਿਹੜੇ ਪਹਿਲਾਂ ਬਣੇ ਹੋਏ ਆ ਤੇ ਪੁਲਿਸ ਮੁੜ ਕੇ ਪੜਤਾਲ ਕਰ ਰਹੀ ਆ ਵੱਖ-ਵੱਖ ਅਸਲਾ ਲਾਇਸੈਂਸਾਂ ਦੀ ਵੀ ਜਿਹੜੇ ਬੰਦਿਆਂ ਨੂੰ ਅਸਲਾ ਲਾਇਸੈਂਸ ਜਾਰੀ ਹੋਏ ਆ ਉਹਨਾਂ ਨੂੰ ਕਿਸੇ ਕਿਸਮ ਦੀ ਜ਼ਰੂਰਤ ਹੈ ਵੀ ਜਾਂ ਫਿਰ ਨਹੀਂ, ਤੇ ਜਿਨ੍ਹਾਂ ਨੂੰ ਪ੍ਰਤੀਤ ਹੁੰਦਾ ਵੀ ਜ਼ਰੂਰਤ ਨਹੀਂ ਆ ਜਾਂ ਜਿਨ੍ਹਾਂ ਦੇ ਕਿਰਦਾਰ ਠੀਕ ਨਹੀਂ ਆ ਤੇ ਉਹਨਾਂ ਦੇ ਅਸਲਾ ਲਾਇਸੈਂਸ ਰੱਦ ਕੀਤੇ ਜਾ ਰਹੇ ਆ। ਸੋ ਅਗਲੀ ਗੱਲ ਇਹ ਜੀ ਕਿ ਇੱਕ ਤਾਂ ਹੁਣ Punjab ਦੇ ਵਿੱਚ ਰਿਵਿਊ ਹੋ ਰਿਹਾ ਵੀ ਜਿਨ੍ਹਾਂ ਜਿਨ੍ਹਾਂ ਨੂੰ ਲਾਇਸੈਂਸ ਜਾਰੀ ਹੋਏ ਆ ਉਹ ਬੰਦੇ ਕਿਹੋ ਜਿਹੇ ਆ, ਉਹਨਾਂ ਦੇ ਕਿਰਦਾਰ ਕਿਹੋ ਜਿਹੇ ਆ, ਲਾਇਸੈਂਸ ਉਹਨਾਂ ਦੇ ਰਹਿਣੇ ਚਾਹੀਦੇ ਆ ਕਿ ਕਿਵੇਂ ਹੋਣਾ ਚਾਹੀਦਾ। ਦੂਜੀ ਗੱਲ ਇਹ ਵੀ ਜਿਹੜੇ ਲੋਕਾਂ ਨੇ ਨਵੇਂ ਬਣਾਉਣੇ ਲਾਇਸੈਂਸ, ਉਹਦੇ ਲਈ ਪ੍ਰਕਿਰਿਆ ਬੜੀ ਸਖਤ ਕਰ ਦਿੱਤੀ ਗਈ ਆ। ਅੱਗੇ ਤਾਂ ਇਹ ਸੀਗਾ ਵੀ ਉਹਦਾ ਫੋਨ ਕਰਾ ਲਿਆ, ਚਲੋ DC ਨੂੰ ਫੋਨ ਕਰਤਾ ਮੰਤਰੀ ਨੇ ਤੇ ਉਹ ਬਣ ਗਿਆ। ਹੁਣ ਇਹ ਪਤਾ ਲੱਗਾ ਜੀ ਕਿ Punjab ਦੀ ਪੁਲਿਸ ਨੇ ਕਿਹਾ ਅਧਿਕਾਰੀਆਂ ਨੇ ਕਿ ਸਿਫਾਰਸ਼ ਮੁਕਤੀ ਬਣਨਗੇ ਇਹ, ਜਿਨ੍ਹਾਂ ਲੋਕਾਂ ਨੂੰ ਸੱਚੀ ਮੁੱਚੀ ਜ਼ਰੂਰਤ ਆ ਸਿਰਫ ਉਹਨਾਂ ਲੋਕਾਂ ਦੇ ਹੀ ਇਹ ਅਸਲਾ ਲਾਇਸੈਂਸ ਬਣਨਗੇ, ਨਹੀਂ ਤਾਂ ਹੋਰ ਕਿਸੇ ਦਾ ਅਸਲਾ ਲਾਇਸੈਂਸ ਨਹੀਂ ਬਣਨਾ। ਇਹਦੇ 'ਚ ਇਹ ਵੀ ਪਤਾ ਲੱਗਾ ਵੀ ਭਾਈ Punjab ਦੇ ਵਿੱਚ ਇੰਨੇ ਕੁ ਲੋਕਾਂ ਦੇ ਕੋਲੇ ਅਸਲਾ ਲਾਇਸੈਂਸ ਬਣ ਗਏ ਆ ਵੀ ਭਾਈ ਉਹਨਾਂ ਦੇ ਵੱਲੋਂ ਤਾਂ ਦਹਿਸ਼ਤ ਪਾਈ ਜਾ ਰਹੀ ਆ, ਗੰਦ ਪਾਇਆ ਜਾ ਰਿਹਾ, ਉਹ ਤਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਉਹ ਤਾਂ ਲੋਕਾਂ ਨੂੰ ਮੈਂਟਲੀ ਤੌਰ ਤੇ ਤੋੜਦੇ ਆ, ਕਦੇ ਉੱਥੇ ਗੋਲੀ ਚਲਾਤੀ, ਕਦੇ ਉੱਥੇ ਗੋਲੀ ਚਲਾਤੀ। ਉਹਨਾਂ ਨੇ ਤਾਂ ਕੰਮ ਹੀ ਇਹ ਫੜਿਆ, ਜਿਹਦੇ ਕਰਕੇ ਹੁਣ Punjab ਦੀ ਪੁਲਿਸ ਆ ਜਿਹੜੀ ਉਹਨੇ ਸਖਤੀ ਕੀਤੀ ਆ। ਹੁਣ ਇੰਟੈਲੀਜੈਂਸ ਦੀ ਰਿਪੋਰਟ ਵੀ ਲੱਗਿਆ ਕਰੂਗੀ ਨਾਲ ਵੀ ਭਾਈ ਇਸ ਬੰਦੇ ਦਾ ਕਿਰਦਾਰ ਕੀ ਆ, ਕੀ ਇਸ ਬੰਦੇ ਨੂੰ ਸੱਚੀ ਮੁੱਚੀ ਜ਼ਰੂਰਤ ਹੈ ਅਸਲਾ ਲਾਇਸੈਂਸ ਦੀ। ਜੇ ਮੰਨ ਲਓ ਤੁਹਾਡੇ ਵੱਲੋਂ ਦਿੱਤੇ ਗਏ ਵੇਰਵੇ ਗਲਤ ਹੋਏ ਕਿ ਭਾਈ ਮੈਨੂੰ ਤਾਂ ਆਹ ਖਤਰਾ, ਮੈਂ ਤਾਂ ਇਸ ਕਾਰਨ ਕਰਕੇ ਲੈਣਾ, ਜੇ ਪੜਤਾਲ ਦੇ ਵਿੱਚ ਉਹ ਗੱਲ ਝੂਠੀ ਪਾਈ ਗਈ ਤੇ ਤੁਹਾਨੂੰ ਖਤਰਾ ਖੁਤਰਾ ਕੋਈ ਨਾ ਹੋਇਆ ਤੇ ਫਿਰ ਕਹਿੰਦੇ ਜੀ ਬਣਦੀ ਸਰਦੀ ਕਾਨੂੰਨੀ ਕਾਰਵਾਈ ਹੋਊਗੀ ਜੀ।
ਜੀ, ਤੇ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਸੂਟਕੇਸ ਚੋਂ ਮਿਲੀ ਹੋਈ ਲਾਸ਼ ਦੇ ਬਾਰੇ ਚ। ਕੱਲ ਆਪਾਂ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ ਸੂਟਕੇਸ ਦੇ ਵਿੱਚੋਂ ਇੱਕ ਕੁੜੀ ਦੀ ਲਾਸ਼ ਮਿਲੀ ਸੀ, ਕਹਿੰਦੇ ਉਹਦੀ ਪਛਾਣ ਹੋ ਗਈ ਹੈ ਜੀ, ਕੌਣ ਹੈ ਉਹ ਕੁੜੀ?
ਹਾਂ ਬਿਲਕੁਲ ਜੀ, ਸੂਟ ਕੇਸ ਦੇ ਵਿੱਚੋਂ ਜਿਹੜੀ ਕੁੜੀ ਮਿਲੀ ਸੀ ਉਹਦੀ ਪਛਾਣ ਹੋ ਗਈ ਆ। ਇਹ ਬਹਿਮਣ ਦੀਵਾਨਾ ਪਿੰਡ ਆ ਤੇ ਇਧਰ ਬਠਿੰਡੇ ਦੇ ਵੱਲ ਆ। ਤੇ ਇੱਥੇ ਆਪਾਂ ਕੱਲ ਖਬਰ ਸਾਂਝੀ ਕੀਤੀ ਸੀ ਵੀ ਇੱਕ ਕੁੜੀ ਆ ਜਿਹੜੀ ਉਹਦੀ ਲਾਸ਼ ਮਿਲੀ ਦੁਪਹਿਰ ਦੇ ਵੇਲੇ, ਜਦੋਂ ਕਿਸਾਨ ਖੇਤਾਂ 'ਚ ਕੰਮ ਕਰਦੇ ਸੀ, ਇੱਕ ਸੂਟ ਕੇਸ ਨੂੰ ਕੁੱਤੇ ਘੜੀਸੀ ਫਿਰਦੇ ਸੀ ਤੇ ਉਹਦੇ ਵਿੱਚੋਂ ਲਾਸ਼ ਮਿਲੀ ਆ। ਤੇ ਪਤਾ ਲੱਗਾ ਜੀ ਕਿ ਇਹ ਲਾਸ਼ ਦੇ ਸਰੀਰ ਦੇ ਉੱਤੇ ਕਈ ਸੱਟਾਂ ਦੇ ਨਿਸ਼ਾਨ ਆ, ਇਹ ਅੱਧ ਸੜੀ ਲਾਸ਼ ਆ। ਤੇ ਆਪਾਂ ਇਹ ਗੱਲ ਕਹੀ ਸੀ ਵੀ ਪੁਲਿਸ ਇਸ ਗੱਲ ਦੀ ਪੜਤਾਲ ਕਰੂਗੀ ਵੀ ਭਾਈ ਇਹ ਕਿਹਦੀ ਲਾਸ਼ ਆ, ਕਿਹਨੇ ਸੁੱਟੀ ਹੋਈ, ਕਿਉਂ ਸੁੱਟੀ ਹੋਈ। ਪਰ ਪੁਲਿਸ ਨੇ ਹੁਣ ਇਸ ਗੱਲ ਦਾ ਪਤਾ ਲਾ ਲਿਆ। ਇਹ ਕੁੜੀ ਮੋਗਾ ਦੇ ਕਸਬੇ ਬਾਘਾ ਪੁਰਾਣਾ ਦੀ ਰਹਿਣ ਵਾਲੀ ਆ, ਮਲਿਕਾ ਇਹਦਾ ਨਾਂ, 20 ਤੋਂ ਲੈ ਕੇ 25 ਸਾਲ ਇਹਦੀ ਉਮਰ ਆ। ਪਹਿਲਾਂ ਇਹ ਆਪਦੇ ਬੁਆਏਫ੍ਰੈਂਡ ਦੇ ਨਾਲ ਰਹਿੰਦੀ ਹੁੰਦੀ ਸੀ, ਉਹਦਾ ਨਾਂ ਸੀਗਾ ਜੀ ਸੈਮ। ਉਹ ਕਿਸੇ ਕਾਰਨ ਦੇ ਕਰਕੇ ਕੋਈ ਉਹਨੇ ਗਲਤ ਸਹੀ ਕੰਮ ਕੀਤਾ ਹੋਣਾ ਤੇ ਉਹ ਇਸ ਵੇਲੇ ਬਠਿੰਡੇ ਵਾਲੀ ਜੇਲ੍ਹ ਦੇ ਵਿੱਚ ਆ ਤੇ ਉਹਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿੰਦੀ ਹੁੰਦੀ ਸੀ। ਉਸ ਤੋਂ ਬਾਅਦ ਇਹ ਇੱਕ ਕਾਕੂ ਨਾਂ ਦੇ ਬੰਦੇ ਦੇ ਸੰਪਰਕ 'ਚ ਆ ਗਈ, ਫਿਰ ਇਹ ਉਹਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿਣ ਲੱਗ ਪਈ, ਫਿਰ ਉਹਦੇ ਨਾਲ ਵੀ ਵਿਗੜ ਗਈ ਤੇ ਹੁਣ ਇਹ ਤੀਜੀ ਥਾਂ ਦੇ ਉੱਤੇ ਪਤਾ ਨਹੀਂ ਕਿੱਥੇ ਕੁ ਰਹਿੰਦੀ ਸੀ। 20-25 ਸਾਲ ਦੀ ਉਮਰ ਆ ਤੇ ਐਦਾਂ ਦਾ ਇਹਦਾ ਕੋਈ ਸੀਗਾ ਚੇਨ ਚੱਕਰ ਸੀਗਾ ਜੀ। ਅਗਲੀ ਗੱਲ ਇਹ ਜੀ, ਪਛਾਣ ਇਹਦੀ ਹੋਈ ਆ ਇਹਦੀ ਧੌਣ ਦੇ ਉੱਤੇ ਬੜੇ ਟੈਟੂ ਨਾਲ। ਟੈਟੂ ਜਿਹੜਾ ਬਣਿਆ ਉਹ ਕਾਕੂ ਨਾਂ ਦਾ ਟੈਟੂ ਬਣਿਆ ਸੀਗਾ ਤੇ ਪੁਲਿਸ ਹੌਲੀ ਹੌਲੀ ਕੜੀ ਨਾਲ ਕੜੀ ਜੋੜਦੀ ਤੇ ਇਹਦੇ ਮਾਪਿਆਂ ਤੱਕ ਪਹੁੰਚ ਗਈ। ਮਾਪਿਆਂ ਨੇ ਦੋ ਟੁੱਕ ਕੇ ਗੱਲ ਕਹਿਤਾ ਵੀ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਸੀਗਾ, ਸਾਨੂੰ ਇਹਦਾ ਕੋਈ ਨਹੀਂ ਗਾ, ਅਸੀਂ ਇਸ ਮਸਲੇ ਦੇ ਵਿੱਚ ਅੱਗੇ ਨਹੀਂ ਆਉਣਾ। ਹੁਣ ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਇਹਦੀ ਇੱਕ ਸਹੇਲੀ ਤੱਕ ਪਹੁੰਚੀ। ਸਹੇਲੀ ਨੇ ਇਹ ਦੱਸੀ ਹੈ ਜੀ ਕਿ ਦੂਜੀ ਥਾਂ ਦੇ ਉੱਤੇ ਕਿਹਦੇ ਨਾਲ ਰਹਿੰਦੀ ਹੁੰਦੀ ਸੀ। ਸੋ ਇਹ ਨਹੀਂ ਪਤਾ ਲੱਗਾ ਹਾਲੇ ਤੱਕ ਵੀ ਭਾਈ ਕਾਤਲ ਕੌਣ ਆ, ਜਿਹਨੇ ਕਤਲ ਕੀਤਾ ਉਹ ਕਿਹੜੇ ਕਾਰਨ ਕਰਕੇ ਕੀਤਾ, ਇਹਦੇ ਪਿੱਛੇ ਵਜ੍ਹਾ ਕੀ ਆ। ਪਰ ਪੁਲਿਸ ਨੇ ਗੱਲ ਕਹੀ ਹੈ ਵੀ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਵੀ ਪਤਾ ਲਾ ਲੈਣਾ ਵੀ ਕਤਲ ਕਰਨ ਵਾਲਾ ਬੰਦਾ ਕੌਣ ਆ ਤੇ ਕਤਲ ਕੀਤਾ ਕਿਹੜੀ ਗੱਲੋਂ ਗਿਆ ਹੈ।
ਜੀ, ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ, ਕਿਵੇਂ ਚੱਲ ਰਿਹਾ ਸਭ ਕੁਝ?
ਦੇਖੋ ਜੀ, ਇੱਕ ਤਾਂ ਫਿਲਮ ਅੱਜ ਰਿਲੀਜ਼ ਹੋਣੀ ਹੈ ਕਿਉਂਕਿ ਅੱਜ ਸ਼ੁੱਕਰਵਾਰ ਆ। DSP Dev part 2 film release ਹੋਣੀ ਆ। ਇਹ ਹੈਗੀ ਜੀ ਉਹਦੀ ਫਿਲਮ ਦੇਵ ਖਰੋੜ ਦੀ। ਤੇ ਅਗਲੀ ਗੱਲ ਇਹ ਕਿ ਪਿਛਲੇ ਹਫਤੇ ਫਿਲਮ ਇੱਕ ਰਿਲੀਜ਼ ਹੋਈ ਸੀ ਤੇ ਉਹਦਾ ਨਾਂ ਸੀਗਾ ਬੇਬੇ ਮੈਂ ਬਦਮਾਸ਼ ਬਣੂੰਗਾ। ਸੋ Punjabi ਫਿਲਮਾਂ ਆਉਣੀਆਂ ਸ਼ੁਰੂ ਹੋ ਗਈਆਂ। ਇਸ ਤੋਂ ਅਗਲੇ ਹਫਤੇ ਯਾਨੀ ਕਿ ਅਗਲੇ ਸ਼ੁੱਕਰਵਾਰ Punjabi ਫਿਲਮ ਆਉਣੀ ਆ ਬੱਬੂ ਕਾਟ। ਤੇ ਉਸ ਤੋਂ ਅਗਲੇ ਹਫਤੇ ਯਾਨੀ ਕਿ ਫਰਵਰੀ ਦੇ ਆਖਰੀ ਸ਼ੁੱਕਰਵਾਰ ਦੇ ਵਿੱਚ ਫਿਲਮ ਆਉਣੀ ਆ 27 ਫਰਵਰੀ ਨੂੰ, ਉਹਦਾ ਨਾਂ ਹੈਗਾ ਜੀ ਵਿਆਹ ਕਰਤਾਰੇ ਦਾ। Punjabi ਫਿਲਮਾਂ ਤਾਂ ਲਗਾਤਾਰ ਆਉਣ ਲੱਗ ਪਈਆਂ, ਪਰ ਜਿਹੜੀ ਪਹਿਲੀ Punjabi ਫਿਲਮ ਰਿਲੀਜ਼ ਹੋਈ ਹੈ ਇਸ ਸਾਲ ਦੀ ਉਹ ਠੀਕ ਠਾਕ ਰਹੀ ਆ। ਉਹਨੂੰ ਕਹਿ ਦਈਏ ਵੀ ਕਲੈਕਸ਼ਨ ਦੇ ਪੱਖ ਤੋਂ ਕੋਈ ਬਹੁਤ ਜ਼ਬਰਦਸਤ ਵੀ ਨਹੀਂ ਰਹੀ ਤੇ ਬਾਹਲੀ ਮਾੜੀ ਵੀ ਨਹੀਂ ਰਹੀ। ਸੋ ਇਸ ਤਰੀਕੇ ਦਾ ਵੇਰਵਾ ਆਇਆ ਜੀ।
ਦੂਜੀ ਮਹੱਤਵਪੂਰਨ ਗੱਲ ਇਹ ਆ ਵੀ Punjabi ਗਾਣੇ ਆ ਜਿਹੜੇ, ਉਹ ਵੀ ਹਾਲੇ ਤੱਕ ਕੋਈ ਕਹਿ ਲਈਏ ਵੀ ਸਿਰਾ ਲਾਉਣ ਵਾਲੇ ਨਹੀਂ ਹੈਗੇ। ਮੈਨੂੰ ਕਦੇ ਕਦੇ ਇਉਂ ਲੱਗਦਾ ਵੀ ਜਿਹੜੇ Punjabi ਦਰਸ਼ਕ, Punjabi ਸਿਨੇਮੇ ਦੇ ਨਾਲ ਜੁੜਿਆ ਵਰਗ ਆ, ਉਹ ਇਸ ਵੇਲੇ ਸੋਚਦਾ ਹੀ ਨਹੀਂ ਵੀ ਭਾਈ ਮੈਂ ਪੈਸੇ ਖਰਚ ਕੇ ਤੇ ਕੋਈ ਚੀਜ਼ ਦੇਖਾਂ, ਉਹਨੂੰ ਸਿਰਫ ਮੁਫਤ ਦੇ ਵਿੱਚ ਚੀਜ਼ ਚਾਹੀਦੀ ਆ। ਜਿਵੇਂ ਆਪਾਂ ਨੂੰ ਆਟਾ ਦਾਲ ਮੁਫਤ 'ਚ ਚਾਹੀਦਾ, ਉਵੇਂ ਆਪਾਂ ਨੂੰ ਸਭ ਕੁਝ ਹੀ ਮੁਫਤ ਦੇ ਵਿੱਚ ਚਾਹੀਦਾ। ਬਸ ਆਹ ਗੱਲ ਬਣੀ ਪਈ ਆ। ਬਾਕੀ ਪਿਛਲੇ ਸਾਲ ਵੀ ਠੰਡਾ ਮੱਠਾ ਹੀ ਰਿਹਾ ਸਾਰਾ ਕੁਝ, ਤੇ ਐਤਕੀ ਠੰਡਾ ਮੱਠਾ ਨਾ ਰਵੇ ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਗੱਲ ਇਹ ਜੀ ਕਿ ਇਸ ਵੇਲੇ Punjabi ਸਿਨੇਮੇ ਦੇ ਵਿੱਚ 4 Punjabi ਫਿਲਮਾਂ ਦਾ ਐਲਾਨ ਹੋਇਆ ਇਸੇ ਮਹੀਨੇ ਦੇ ਵਿੱਚ, ਤੇ ਉਹਦੇ ਵਿੱਚੋਂ ਕਿਹੜੀ ਚੱਲਦੀ ਹੈ ਸਮਾਂ ਦੱਸੂਗਾ ਜੀ।
ਜੀ, ਤੇ Punjab ਦਾ ਮੌਸਮ ਕਿੰਨਾ ਕੁ ਬਦਲ ਗਿਆ ਜੀ?
Punjab ਦਾ ਮੌਸਮ ਕਾਫੀ ਬਦਲ ਗਿਆ ਜੀ। ਸਵੇਰ ਦੇ ਵੇਲੇ ਤੋਂ ਲੈ ਕੇ ਤੇ ਰਾਤ ਦੇ ਵੇਲੇ ਤੱਕ ਹੁਣ ਠੰਡ ਘਟੀ ਹੋਈ ਹੈ। ਹੁਣ ਠੰਡ ਪਹਿਲਾਂ ਵਰਗੀ ਹੈ ਹੀ ਨਹੀਂ, ਤੇ ਠੰਡ ਆ ਜਿਹੜੀ ਉਹ ਐਉਂ ਲੱਗਦਾ ਵੀ ਭਾਈ ਸਮਾਪਤ ਹੋ ਗਈ ਬਿਲਕੁਲ। ਤੇ ਹੁਣ ਤਾਂ ਸਵੇਰ ਦੇ ਵੇਲੇ ਵੀ ਗਰਮੀ ਜਿਹੀ ਹੁੰਦੀ ਆ ਤੇ ਰਾਤ ਦੇ ਵੇਲੇ ਵੀ ਗਰਮੀ ਜਿਹੀ ਹੁੰਦੀ, ਤੇ ਦੁਪਹਿਰ ਦੇ ਵੇਲੇ ਤਾਂ 27.5 ਡਿਗਰੀ ਤੱਕ ਟੈਂਪਰੇਚਰ ਪਹੁੰਚ ਗਿਆ। ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਵੀ 15 ਤੇ 16 ਤਰੀਕ ਨੂੰ Punjab ਦੇ ਵਿੱਚ ਮੀਂਹ ਦੀ ਸੰਭਾਵਨਾ ਹੈਗੀ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।